ਸਤਿ ਸ਼੍ਰੀ ਅਕਾਲ। ਜੇਕਰ ਤੁਸੀਂ ਹੈਵੀ ਡਰਾਈਵਿੰਗ ਸਿੱਖਣ ਦੇ ਚਾਹਵਾਨ ਹੋ ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਹੀ ਖਾਸ ਹੈ। ਜੀ ਹਾਂ, ਹੁਣ ਤੁਸੀਂ ਜਲੰਧਰ ਵਿੱਚ ਹੀ ਅੰਤਰਰਾਸ਼ਟਰੀ ਪੱਧਰ ਦੀ ਹੈਵੀ ਡਰਾਈਵਿੰਗ ਸਿੱਖਿਆ ਹਾਸਲ ਕਰ ਸਕਦੇ ਹੋ। ਇਸ ਸਕੂਲ ਵਿੱਚ ਜਿੱਥੇ ਤੁਹਾਨੂੰ ਸੀਮੈਂਟਡ ਫਲੋਰਿੰਗ ਦੇ ਉੱਪਰ ਬ੍ਰੈਂਡ ਨਿਊ ਟਰਾਲਿਆਂ ਦੇ ਨਾਲ ਟ੍ਰੇਨਿੰਗ ਦਿੱਤੀ ਜਾਣੀ ਹੈ, ਉੱਥੇ ਹੀ ਯੂਏਈ ਅਤੇ ਕੁਵੈਤ ਦੇ ਬੇਹੱਦ ਤਜਰਬੇਕਾਰ ਇੰਸਟ੍ਰਕਟਰ ਤੁਹਾਨੂੰ ਸਿਖਲਾਈ ਵੀ ਦੇਣਗੇ। ਇਹਦੇ ਨਾਲ ਹੀ ਤੁਸੀਂ ਅੰਤਰਰਾਸ਼ਟਰੀ ਪੱਧਰ ਦੇ ਸੀਮੈਂਟਡ ਟਰੈਕ ਦੇ ਉੱਪਰ ਟ੍ਰੇਨਿੰਗ ਲੈ ਸਕਦੇ ਹੋ। ਇੱਥੋਂ ਦੀ ਸਿਖਲਾਈ ਤੋਂ ਬਾਅਦ ਜਿਹੜਾ ਤੁਹਾਨੂੰ ਸਰਟੀਫਿਕੇਟ ਮਿਲੇਗਾ, ਉਹ ਵਿਦੇਸ਼ੀ ਮੁਲਕਾਂ ਦੇ ਵਿੱਚ ਹੈਵੀ ਡਰਾਈਵਿੰਗ ਦੇ ਲਈ ਬੇਹੱਦ ਮਦਦ ਕਰੇਗਾ। ਇਸ ਤੋਂ ਇਲਾਵਾ ਤੁਸੀਂ ਇਸ ਸਰਟੀਫਿਕੇਟ ਦੇ ਨਾਲ ਇੰਡੀਆ ਦੇ ਵਿੱਚ ਆਪਣਾ ਹੈਵੀ ਲਾਇਸੈਂਸ ਵੀ ਅਪਲਾਈ ਕਰ ਸਕਦੇ ਹੋ। ਇੱਥੇ ਇਹ ਵੀ ਦੱਸਣਯੋਗ ਹੈ ਕਿ ਹੁਣ ਸਾਡੇ ਕੋਲੋਂ ਬਹੁਤ ਲੋਕ ਸਿੱਖ ਕੇ ਵਿਦੇਸ਼ਾਂ 'ਚ ਜਾ ਚੁੱਕੇ ਨੇ ਔਰ ਜਿਨ੍ਹਾਂ ਨੂੰ ਬਾਹਰ ਜਾ ਕੇ ਵੀ ਜੌਬ ਮਿਲ ਚੁੱਕੀ ਹੈ। ਜੇਕਰ ਤੁਸੀਂ ਟਰਾਲੇ ਦੇ ਨਾਲ-ਨਾਲ ਫੋਕਲਿਫਟ ਮਸ਼ੀਨ ਵੀ ਚਲਾਉਣੀ ਸਿੱਖਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਕੰਬੋ ਪੈਕ 'ਚ ਡਿਸਕਾਊਂਟ ਅਤੇ ਫੋਕਲਿਫਟ ਮਸ਼ੀਨ ਵੀ ਚਲਾਉਣ ਦੀ ਸਿਖਲਾਈ ਦੇਵਾਂਗੇ, ਜਿਸ ਦੀ ਕਿ ਕਾਫੀ ਜ਼ਿਆਦਾ ਡਿਮਾਂਡ ਹੈ। ਇੰਗਲਿਸ਼ ਸਪੀਕਿੰਗ 'ਚ ਤੁਸੀਂ ਕਮਜ਼ੋਰ ਹੋ ਤਾਂ ਘਬਰਾਉਣ ਦੀ ਲੋੜ ਨਹੀਂ। ਅਸੀਂ ਤੁਹਾਨੂੰ ਟਰਾਲਾ ਸਿਖਾਉਣ ਦੇ ਨਾਲ-ਨਾਲ ਇੰਗਲਿਸ਼ ਸਪੀਕਿੰਗ ਦੀ ਟ੍ਰੇਨਿੰਗ ਵੀ ਦੇ ਰਹੇ ਹਾਂ, ਜਿਸ ਦੇ ਨਾਲ ਤੁਸੀਂ ਵਿਦੇਸ਼ਾਂ ਜਾਂ ਫਿਰ ਇੰਡੀਆ ਦੇ ਵਿੱਚ ਵੀ ਇੰਟਰਵਿਊ ਦੇਣ ਦੇ ਲਈ ਆਪਣੀ ਤਿਆਰੀ ਕਰ ਸਕਦੇ ਹੋ। ਸੋ ਜੇਕਰ ਤੁਸੀਂ ਸਾਡੇ ਕੋਲੋਂ ਟ੍ਰੇਨਿੰਗ ਲੈਂਦੇ ਹੋ ਤਾਂ ਇਹ ਸਕੂਲ ਤੁਹਾਡੀ ਵਿਦੇਸ਼ਾਂ 'ਚ ਪਲੇਸਮੈਂਟ ਦੀ ਵੀ ਜ਼ਿੰਮੇਵਾਰੀ ਲੈਂਦਾ ਹੈ।